Provide you vital information, any polydactyly, any uh, hand abnormalities, foot abnormalities can be very well seen. You can count the fingers best. The proximal segment is showing one bone, the middle segment shows two bones, and the hand has showing five fingers, the foot shows five fingers. At twenty weeks, making it slightly more tedious to look at the hand and the limbs in the second trimester. I can see there are five fingers, there are five digits to that foot. Again, it becomes easy at the other side. I can see one thigh, the shin, and the uh, I can see two parallel bones there in the shin. So it, the anatomy of the limbs at this gestation, the other and the foot there, you can count the fingers there, it becomes that much easier. I will see the integrity of the diaphragm, ensure that the stomach is the diaphragm. I see this thin hypoechoic diaphragm, that is quite reassuring, but ensure that you see the stomach and the heart on either side. To look at the situs, I always imagine myself as a fetus that is clockwise, that becomes easier. It's quite small, becomes quite easy. Uh, looking at hands again, need to see any third structure would have, it has to be less than seven millimeters. If it is more than seven millimeters, it is megacystis. There.
ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਅਸੀਂ ਅ, ਇੱਥੇ ਇਕੱਠੇ ਹੋਏ ਹਾਂ ਸ੍ਰੀ ਗੁਰੂ ਰਾਮਦਾਸ ਯੂਨੀਵਰਸਿਟੀ ਆਫ ਹੈਲਥ ਸਾਇੰਸਿਜ਼ ਵਿੱਚ। ਸਾਡੀ ਐਸੋਸੀਏਸ਼ਨ ਹੈ ਪੰਜਾਬ Indian Radiological and Imaging Association, ਜਿਸ ਦੇ ਦਾ ਪ੍ਰਧਾਨ ਹੋਣ ਦੇ ਨਾਤੇ ਅ, ਮੈਂ ਤੁਹਾਨੂੰ ਇਹ ਰੂਬਰੂ ਹੋ ਰਿਹਾ। ਅਸੀਂ ਇੱਕ ਕਾਨਫਰੰਸ ਕਰ ਰਹੇ ਹਾਂ ਜਿਹਦਾ ਨਾਮ ਹੈ ਡਾਕਟਰ ਆਰ ਕੇ ਗੁਲਾਟੀਆ ਸੀ ਐਮ ਈ ਦੋ ਹਜ਼ਾਰ ਚੌਵੀ। ਇਹ ਸਾਡੀ ਸੈਂਟਰਲ ਨੈਸ਼ਨਲ ਟੀਮ ਵੱਲੋਂ ਸਾਨੂੰ ਅਲਾਟ ਕੀਤੀ ਗਈ ਹੈ। ਇਸ ਕਾਨਫਰੰਸ ਦਾ ਜਿਹੜਾ ਥੀਮ ਹੈ, ਉਹ ਹੈ fetal imaging from basics to advance, that is ਜਿਹੜਾ ਪ੍ਰੈਗਨੈਂਸੀ ਹੈ, ਪ੍ਰੈਗਨੈਂਸੀ ਦੇ ਵਿੱਚ ਜਿਹੜਾ ਗਰਭ ਗਰਭ ਹੈ, ਉਹਦੀ ਅਲਟਰਾਸਾਊਂਡ ਦੀ ਜਿਹੜੀ ਹੈਗੀ ਹੈ, ਵੈਦਰ ਉਹਦੀ everything is normal, pregnancy healthy ਚੱਲ ਰਹੀ ਹੈ, ਕਿਸ ਤਰ੍ਹਾਂ ਹੈ, ਉਹ ਸਾਰਾ ਜਿਹੜਾ ਹੈ ਅਲਟਰਾਸਾਊਂਡ ਤੇ ਅੱਜ ਕੱਲ੍ਹ ਦੀ ਟੈਕਨੋਲੋਜੀ ਦੇ ਹਿਸਾਬ ਨਾਲ ਸਾਰਾ ਦੇਖਿਆ ਜਾਂਦਾ ਹੈ। ਉਹਦੇ ਲਈ ਸਾਡੇ ਕੋਲ ਅੱਜ ਸਾਰੇ ਆਲ ਓਵਰ ਇੰਡੀਆ ਪੂਰੇ ਜੋ ਐਕਸਪਰਟਸ ਨੇ ਫੀਟਲ ਇਮੇਜਿੰਗ ਦੇ, ਇਹ ਜਿਨ੍ਹਾਂ ਦਾ ਕਿਸੇ ਦਾ ਨਾਂ ਲਓ, ਦੇ ਡਾਕਟਰ ਅਸ਼ੋਕ ਖੁਰਾਨਾ ਨੇ, ਡਾਕਟਰ ਰਾਮਾ ਮੂਰਤੀ, ਡਾਕਟਰ ਮੋਹਿਤ ਸ਼ਾਹ, ਡਾਕਟਰ ਚੰਦਰ ਲੁਲਾ, ਇਹ ਉਹ ਰੇਡੀਓਲੋਜਿਸਟ ਨੇ ਜਿਹੜੇ ਵੱਡੇ ਸੈਲੀਬ੍ਰਿਟੀਜ਼, ਵੱਡੇ ਨੈਸ਼ਨਲ ਲੀਡਰਸ ਜੋ ਉਹ ਹੈਗੇ ਆ, ਉਹਨਾਂ ਦੇ they are, what you say, ਉਹਨਾਂ ਲਈ ਸਪੈਸੀਫਿਕ ਉਹਨਾਂ ਦੇ ਰੇਡੀਓਲੋਜਿਸਟ ਨੇ। They have all come to Amritsar. ਇਹ ਅੰਮ੍ਰਿਤਸਰ ਸਪੈਸ਼ਲ ਸਾਡੇ ਇੱਕ ਸੱਦੇ ਤੇ ਪਹੁੰਚੇ ਨੇ ਐਂਡ ਸਾਡੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਇਹਦੇ ਲਈ ਹੁਣ ਤਿੰਨ ਦਿਨ ਦੀ ਅਸੀਂ ਇੱਥੇ ਇਸੇ ਦੇ ਉੱਤੇ ਲੈਕਚਰ ਹੋਣਗੇ, ਫੀਟਲ ਇਮੇਜਿੰਗ ਦੇ ਉੱਤੇ, ਪ੍ਰੈਗਨੈਂਸੀ ਦੇ ਉੱਤੇ, ਹੈਲਦੀ ਮਦਰ ਦੇ ਉੱਤੇ, ਹੈਲਦੀ ਚਾਈਲਡ ਦੇ ਉੱਤੇ। ਐਂਡ ਇਹਦੇ ਲਈ ਹੁਣ ਪਹਿਲੇ ਦਿਨ ਸਾਡੀ live demonstration S G R D university 'ਚ ਹੋ ਰਹੀ ਹੈ। ਉਹਦੇ ਲਈ ਮੈਂ ਬਹੁਤ ਦਿਲੋਂ ਬਹੁਤ ਬਹੁਤ ਧੰਨਵਾਦੀ ਹਾਂ S G R D university ਦਾ, S G R D charitable hospital trust ਦਾ, ਸਾਰੀ ਐਡਮਿਨਿਸਟ੍ਰੇਸ਼ਨ, ਸਾਡੇ ਡੀਨ ਡਾਕਟਰ ਏ ਪੀ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਅੱਛੀ ਸਪੋਰਟ, ਇੰਨੀ ਬਲੇਸਿੰਗਸ ਦਿੱਤੀਆਂ, ਸਾਨੂੰ ਫੁੱਲ ਅਥਾਰਟੀ ਦਿੱਤੀ ਹੈ ਰਿਗਾਰਡਿੰਗ ਐਵਰੀਥਿੰਗ, ਅਸੀਂ ਇੰਨਾ ਸਿਰਫ ਸੈਟਅਪ ਕਰ ਸਕੇ ਹਾਂ। ਸੋ ਅੱਜ ਦੇ ਲਈ ਹੁਣ ਇਸ ਦੇ ਲਈ ਸਾਡੇ ਇੱਕ ਬੜੀ ਮਾਣ ਵਾਲੀ ਗੱਲ ਹੈ, ਸਾਡੇ ਪੰਜ ਸੌ ਤੋਂ ਛੇ ਸੌ ਡੈਲੀਗੇਟ ਆਲ ਓਵਰ ਇੰਡੀਆ, ਤੁਸੀਂ ਕਹੋ ਫਰੋਮ ਕਸ਼ਮੀਰ, ਕੰਨਿਆ ਕੁਮਾਰੀ, ਗੁਜਰਾਤ, ਉੜੀਸਾ, ਹਰ ਸਟੇਟ ਤੋਂ ਸਾਡੇ ਕੋਲ ਡੈਲੀਗੇਟਸ, ਪੀਜੀ ਸਟੂਡੈਂਟਸ ਇੱਥੇ ਪਹੁੰਚੇ ਨੇ। ਸੋ ਸਾਡੇ ਲਈ ਇਹ ਕਾਫੀ ਮਾਣ ਵਾਲੀ ਗੱਲ ਹੈ। ਹੁਣ ਕੱਲ੍ਹ ਇਹ ਇਹ ਅੱਜ ਪ੍ਰੀ ਕਾਨਫਰੰਸ ਵਰਕਸ਼ਾਪ ਹੈ, ਜਿਹਦਾ ਲਈ ਸਾਡੇ ਮੁੱਖ ਮਹਿਮਾਨ ਨੇ ਡਾਕਟਰ ਹਤਿੰਦਰ ਕੌਰ ਸੋਹਲ। ਮਾਣ ਵਾਲੀ ਗੱਲ ਹੈ, ਉਹ ਸਾਡੇ ਰੇਡੀਓਲੋਜਿਸਟ ਵੀ ਨੇ ਤੇ ਨਾਲ ਡਾਇਰੈਕਟਰ ਹੈਲਥ ਸਰਵਿਸਿਜ਼ ਨੇ। So she is our chief guest. ਹੁਣ ਕੱਲ੍ਹ ਦੇ ਲਈ ਸਾਡੇ ਇਹ ਕਾਨਫਰੰਸ ਦੀ ਇਨੋਗ੍ਰੇਸ਼ਨ ਹੋ ਰਹੀ ਹੈ ਕੱਲ੍ਹ, ਉਹ ਹੋਟਲ ਰੈਡੀਸਨ ਬਲੂ 'ਚ ਹੈ। ਦੋ ਦਿਨ ਉੱਥੇ ਲੈਕਚਰ ਚੱਲਣਗੇ। ਉੱਥੇ ਸਾਡੇ ਮੁੱਖ ਮਹਿਮਾਨ ਆ ਰਹੇ ਨੇ ਜਿਹੜੇ ਪੇਟਰਨ ਨੇ, ਜਿਨ੍ਹਾਂ ਦਾ ਪ੍ਰੋਗਰਾਮ ਨੰਨੀ ਛਾਂ, ਸਾਡੇ Member Parliament, former Union Cabinet Minister, Government of India, Shrimati Madam Harsimrat Kaur Badal ji. So it is all oriented to women conference, fetal imaging, women pregnancy, chief guest all women. ਸਾਡਾ ਇੱਕ ਮਕਸਦ ਹੈ to show this woman power in this, and it it, it should not be just we taught is ਕਿ woman power, woman empowerment. ਸਾਨੂੰ ਇਹਨੂੰ ਗਰਾਊਂਡ ਰਿਐਲਿਟੀ ਤੇ ਲਿਆਉਣਾ ਪਏਗਾ। For this, bringing this into ground ground reality, ਇੱਕ ਰੇਡੀਓਲੋਜਿਸਟ ਦਾ ਬਹੁਤ ਇੰਪੋਰਟੈਂਟ ਰੋਲ ਹੈ। ਟੈਕਨੋਲੋਜੀ ਦਾ ਸਹੀ ਯੂਜ਼ ਹੋਣਾ, ਇਸ ਲਈ ਮੇਰੇ ਲਈ ਮਾਣ ਦੀ ਗੱਲ ਹੈ, I can definitely ਸੇ ਕਿ ਕੋਈ radiologist is never involved in any, what you say, malpractice or anything where this in on ultrasound, ਜਿਸ ਤਰ੍ਹਾਂ ਹੀ ਸੁਣਨ ਨੂੰ ਆਉਂਦਾ, there is sex determination totally banned, nothing, no radiologist involved in this. Technology should be used in proper hands, in proper way. ਉਹ ਪ੍ਰੋਪਰ ਵੇ ਕੀ ਹੈ ਕਿ ਜਿਹੜਾ ਗਰਭ ਹੈ, ਉਹ ਗਰਭ ਦੇ ਵਿੱਚ ਜਿਹੜਾ ਬੱਚਾ ਉਹ ਬਿਲਕੁਲ ਦੀ ਠੀਕ ਪਲ ਰਿਹਾ, ਉਹਦੀ ਮਦਰ ਨੂੰ ਕੋਈ ਪ੍ਰੀ ਐਕਲੈਮਜ਼ੀਆ ਟੂ ਬੀਪੀ ਦੀ ਪ੍ਰੋਬਲਮ ਹੈ, ਡਾਇਬਟੀਜ਼ ਦੀ ਪ੍ਰੋਬਲਮ ਹੈ, ਉਹਦੇ ਲਈ ਅਲਟਰਾਸਾਊਂਡ ਬਹੁਤ ਇੰਪੋਰਟੈਂਟ ਹੈ। ਕਿਸ ਵੇਲੇ ਅਲਟਰਾਸਾਊਂਡ ਹੋਣਾ ਚਾਹੀਦਾ ਹੈ? ਅਲਟਰਾਸਾਊਂਡ ਦੀ ਜਿਹੜੀ ਸਾਡੇ ਕੋਲ ਮਸ਼ੀਨਰੀ ਆ ਚੁੱਕੀ ਹੈ, ਐਕਸਪਰਟਾਈਜ਼ ਆ ਚੁੱਕਾ ਹੈ, ਮਦਰ ਦੀ ਹੈਲਥ ਹੈਲਥ ਹੋਣਾ, ਬੱਚੇ ਦੀ ਹੈਲਦੀ ਹੋਣਾ, ਇਹ ਸਾਡੇ ਲਈ ਇਸ ਵੇਲੇ ਬਹੁਤ ਮਾਇਨੇ ਵਾਲੀ ਗੱਲ ਹੈ। ਉਹ ਸਾਰੇ ਲੈਕਚਰਸ ਹੁਣ ਅਸੀਂ ਇੱਥੇ ਡਿਸਕਸ ਕਰਨੇ ਨੇ। ਇਹ ਪੰਜਾਬ ਦੀ ਐਸੋਸੀਏਸ਼ਨ ਲਈ ਬਹੁਤ ਮਾਣ ਵਾਲੀ ਗੱਲ ਹੈ। ਇਹ ਈਵਨ ਆਲ ਓਵਰ ਇੰਡੀਆ ਜਿਹੜੀ ਇਹ ਕਾਨਫਰੰਸ ਹੈ, ਇਹਦੇ ਵਿੱਚ ਫਸਟ ਟਾਈਮ ਇੱਦਾਂ ਹੋ ਰਿਹਾ, ਇੰਨੇ ਜ਼ਿਆਦਾ ਡੈਲੀਗੇਟਸ ਇਸ ਵੇਲੇ ਸਾਡੇ ਤੋਂ ਅੰਮ੍ਰਿਤਸਰ ਪਹੁੰਚੇ ਨੇ। Then ਉਸ ਤੋਂ ਬਾਅਦ ਅਸੀਂ ਕੱਲ੍ਹ ਉਹ ਵੀ ਕਰ ਰਹੇ ਹਾਂ, ਆਪਣੀ ਇੱਕ ਨਿਊਜ਼ ਲੈਟਰ ਰਿਲੀਜ਼ ਕਰ ਰਹੇ ਹਾਂ, ਜਿਹਦਾ ਨਾਮ ਹੈ ਪੰਜਾਬ ਰੇਡੀਓਲੋਜੀ ਕ੍ਰੋਨਿਕਲ। ਇਹ ਪਹਿਲੀ ਨਿਊਜ਼ ਲੈਟਰ ਹੈ ਆਲ ਓਵਰ ਹੁਣੇ ਤੇ ਪੰਜਾਬ ਸਟੇਟ ਦੇ ਵਿੱਚ ਜਿਹੜੀ ਅਸੀਂ ਬਣਾਈ ਹੈ। ਹਰ ਚੌਥੇ ਮਹੀਨੇ ਰਿਲੀਜ਼ ਹੋਇਆ ਕਰੇਗੀ। ਇਹਦੇ ਲਈ ਰੇਡੀਓਲੋਜਿਸਟ ਦੀਆਂ ਅਚੀਵਮੈਂਟਸ, ਕੋਈ ਫਨ, ਕੋਈ ਟ੍ਰਿਵੀਆ ਸਟੋਰੀ, ਸਾਰਾ ਕੁਝ ਵਿੱਚ ਐਡ ਹੋਏਗਾ। ਤੇ ਮੈਂ ਆਪਣੀ ਸਾਰੀ ਪੰਜਾਬ ਆਈ ਏ ਟੀਮ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਦਿੱਤੀ ਹੈ। ਇਹਦੇ ਲਈ ਸਾਨੂੰ ਕਾਫੀ ਚਿਰ ਤੋਂ ਵੀ are doing ਦਿਸ, ਸਾਨੂੰ ਇੱਕ ਸਾਲ ਤੋਂ ਮਿਹਨਤ ਲੱਗ ਰਹੀ ਹੈ ਕਰਨ ਲਈ, ਫੈਕਲਟੀ ਨੂੰ ਬੁਲਾਉਣਾ, ਕਿਸੇ ਉਹਨਾਂ ਦੀ ਪ੍ਰਾਇਰ ਕਮਿਟਮੈਂਟ ਨੇ, ਕੁਛ ਹੈ, but still with the grace of Ramdas ji ਦੀ ਮਿਹਰ ਨਾਲ ਬਹੁਤ ਅੱਛਾ ਚੱਲ ਰਿਹਾ। I am thankful to entire, ਤੁਸੀਂ ਸਾਰੇ ਪ੍ਰੈਸ ਵਾਲੇ ਸਾਡੇ ਤੋਂ ਆਏ ਹੋ, I am thankful to all of you, thank you so much.
Sir sir ਇੱਕ ਸਵਾਲ, Ultrasound ਦੀ ਮਸ਼ੀਨ ਜਿਹੜੀ ਬੜੀ ਵਧੀਆ ਇੱਕ ਟੈਕਨੋਲੋਜੀ ਨਵੀਂ ਆ ਰਹੀ ਹੈ ਆਪਣੇ ਪੰਜਾਬ ਦੇ ਵਿੱਚ, ਇਸ ਦਾ ਜਿਹੜੀ ਇਹ ਅਲਟਰਾਸਾਊਂਡ ਦਾ ਕੋਈ ਪ੍ਰਾਈਸ ਵੀ ਦੱਸੋਗੇ ਉਹਦਾ ਕੋਈ ਕਿ ਹਜੇ ਮੈਂਸ਼ਨ ਨਹੀਂ ਕਰੋ?
And yeah. ਦੇਖੋ, ਨਹੀਂ, ਅਲਟਰਾਸਾਊਂਡ ਦਾ ਪ੍ਰਾਈਸ ਹਰ ਹਰ ਇੱਕ ਦੂਜੀ ਪ੍ਰਾਈਵੇਟ ਪ੍ਰੈਕਟਿਸ ਹਰ ਇੱਕ ਦਾ ਆਪਣਾ ਹੈ। ਗੌਰਮੈਂਟ ਨੇ ਬੜੇ ਅੱਛੇ ਸੁਵਿਧਾ ਦਿੱਤੀ ਨੇ, ਪੰਜਾਬ ਸਰਕਾਰ ਦੀ ਬਹੁਤ ਅੱਛੀ ਸੁਵਿਧਾ ਨੇ, ਸਬਸਿਡਾਈਜ਼ ਰੇਟ 'ਤੇ ਅਲਟਰਾਸਾਊਂਡ ਹੋ ਰਹੇ ਨੇ। ਹੁਣ ਰੀਸੈਂਟਲੀ ਪੰਜਾਬ ਸਰਕਾਰ ਦੀ ਸਕੀਮ ਹੈ ਜਿਹਦੇ ਨਾਲ ਅਸੀਂ ਰੇਡੀਓਲੋਜਿਸਟ ਨਾਲ ਜੁੜੇ ਹਾਂ, ਉਹਦੇ ਨਾਲ ਕੀ ਹੈ, ਬਹੁਤ ਸਬਸਿਡਾਈਜ਼ ਰੇਟ 'ਤੇ ਅਸੀਂ ਕੁਝ ਪੇਸ਼ੈਂਟਸ ਪੰਜਾਬ ਸਰਕਾਰ ਤੋਂ ਪ੍ਰਾਈਵੇਟ ਸੈਂਟਰ 'ਤੇ ਵੀ ਆਉਂਦੇ ਨੇ, ਉਹ ਵੀ ਬੜੇ ਸਬਸਿਡਾਈਜ਼ ਰੇਟਸ 'ਤੇ ਹੋ ਰਹੇ ਨੇ। ਸੋ ਪੰਜਾਬ ਸਰਕਾਰ, ਅਸੀਂ ਸਰਕਾਰ ਨਾਲ ਵੀ ਚੱਲ ਰਹੇ ਹਾਂ, ਪ੍ਰਾਈਵੇਟ ਸੈਂਟਰ ਆਪਣੇ ਐਕਸਪਰਟਾਈਜ਼ ਦੇ ਨਾਲ ਆਪਣੇ ਜਿਹੜੇ ਚਾਰਜਿਸ ਉਹ ਵੀ ਲੈ ਰਹੇ ਨੇ। ਸੋ ਇਹ ਡਿਪੈਂਡ ਕਰਦਾ ਕਿਹੜਾ ਸਕੈਨ ਹੋ ਰਿਹਾ, ਕਿਸ ਲੈਵਲ 'ਤੇ ਹੋ ਰਿਹਾ, ਤੇ charges are according to that only.
ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ, नमस्ते, ਸਤਿ ਸ੍ਰੀ ਅਕਾਲ, आदाब आज सबको। आज अमृतसर में हमने आर के गुलाटिया सी एम ई कॉन्फ्रेंस हमारी है, जो आज से उसका आगाज़ हुआ है। आज वर्कशॉप्स है। वर्कशॉप्स में हम लाइव डेमोन्स्ट्रेशन देते हैं। जो पीजी स्टूडेंट्स आते हैं, उनको एक्चुअली सिखाया जाता है कि कैसे आपने काम करना है, how to do it. The workshops are today. आज पूरे दिन भर ये वर्कशॉप चलेंगे, जिसमें पीजी स्टूडेंट्स, नए जो आए हुए प्रोफेशनल्स, उनको सिखाया जाएगा। कल फुल डे एंड संडे को डे फुल डे आपको लेक्चर सुनने को मिलेंगे, जिसमें latest technology, latest machines, latest methods, जिन चीज़ों से हमें बच्चे के अंदर का कोई भी माइन्यूट वन परसेंट भी एक आध नुक्स हो, उसका पता चल सकता है। And this is a boon, ये हमारे लिए एक वरदान टाइप की टेक्नोलॉजी है जो रेडियोलॉजी लाई हुई है। एक this is a revolution, क्रांति है। एंड इसी को डिस्कस करने के लिए हमने तीन दिन का जो आज कॉन्फ्रेंस आज शुरू हुई है गुरु रामदास में, and he is my secretary, he is my president and I am the secretary organizing. हम दोनों ने काफ़ी मेहनत करके ये सब किया हुआ है। पाँच सौ डेलीगेट्स ऑल ओवर इंडिया आज जमा हुए हैं, राइट फ्रॉम कन्याकुमारी, चेन्नई, गुजरात, असम, उड़ीसा, सभी तरफ से लोग आए हुए हैं। और जो हमारी फैकल्टी है, वो बिल्कुल सुपरस्टार फैकल्टी है। ऑल ओवर इंडिया के जो जाने माने लोग हैं, जो अपने इस सब्जेक्ट में स्पेशलिस्ट हैं, उन सबको बुला के आज हमने सभी लोगों को पढ़ाया जाएगा, जो रेडियोलॉजिस्ट है उनको। और मेन इसकी गरिमा आज इसी से ये हुई है, आपने सभी ने देखा आज entire woman team of health services, the director health services ma'am, the director family welfare, the civil surgeon ma'am and कल madam Harsimrat Kaur Badal. Entire uh, thing is all uh, mainly focusing on the woman empowerment, woman health and the fetal radiology. बहुत गरिमा की बात है पंजाब के लिए, जहां हमारा हेल्थ रेशो थोड़ा सा मिनिमल रहता है, सेक्स रेशो।
चलिए, और इसके लिए अ, मैं आप सभी को आमंत्रित करती हूँ कि आप इसका बहुत अच्छा कवरेज कीजिए, ताकि लोगों को पता चले कि पंजाब not only in other things but in medical technology में भी हम बहुत आगे निकल चुके हैं। इस तरह की कॉन्फ्रेंसेस एक रूटीन हुई है और उसके लिए बहुत एक अ, मेहनत लगती है, ऑर्गेनाइजेशन पावर लगती है। And I would like to thank specially Doctor Amandeep for his untiring efforts. उन्होंने दिन रात मेहनत करके, this is not a work of day और एक दो दिन की बात नहीं है, इसकी पूरी प्लानिंग पूरी साल भर से स्टार्ट होती है। And our team along with our leader, we had been able to achieve this, जो आज हम यहाँ पे खड़े हैं और आप लोगों से बात करके, रूबरू करके आपको सबको समझा रहे हैं कि what we are doing exactly. And I would like कि आप बहुत अच्छी तरह से इसकी प्रोपोगेशन ज़रूर करिए कि पंजाब अब मेडिकल टेक्नोलॉजी में भी आगे है and we radiologist in Punjab are also doing and one of the top notch radiologist of the world. Thank you.
Hitinder Kaur, Director Health Services Punjab. ਮੈਂ ਬੇਸਿਕਲੀ ਇੱਕ ਰੇਡੀਓਲੋਜਿਸਟ ਹਾਂ ਅਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਨੂੰ ਅੱਜ ਆਰਗੇਨਾਈਜ਼ਰਸ ਨੇ ਇਹ ਜਿਹੜੀ ਸੀ ਐਮ ਈ ਹੈਗੀ ਹੈ ਫੀਟਲ ਇਮੇਜਿੰਗ 'ਤੇ, ਇਹਦੇ 'ਚ ਮੈਨੂੰ ਇਨਵਾਈਟ ਕੀਤਾ ਹੈ। ਜਿਹੜੀ ਫੀਟਲ ਇਮੇਜਿੰਗ ਹੈ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਇਹਦੇ ਨਾਲ ਆਪਾਂ ਬੇਸਿਕਲੀ ਬੱਚੇ ਦੇ ਵਿੱਚ ਕੋਈ ਵੀ ਜਮਾਂਦਰੂ ਜੇ ਕੋਈ ਐਬਨੋਰਮੈਲਿਟੀ ਹੈ ਤਾਂ ਉਹ ਸਹੀ ਸਮੇਂ 'ਤੇ ਆਪਾਂ ਡਿਟੈਕਟ ਕਰ ਸਕਦੇ ਹਾਂ, ਜਿਹਦੇ ਨਾਲ ਕਿ ਜਿਹੜੇ ਪੇਰੈਂਟਸ ਹੁੰਦੇ ਆ ਉਹ ਇੱਕ ਇਨਫੋਰਮਡ ਡਿਸੀਜਨ ਲੈ ਸਕਦੇ ਹਨ। ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਸਾਡੇ ਬੱਚੇ 'ਚ ਇਹ ਡਿਫੋਰਮਿਟੀ ਹੈ ਅਤੇ ਅਸੀਂ ਕਿਸ ਤਰ੍ਹਾਂ ਉਸ ਨੂੰ ਡੀਲ ਕਰਨਾ ਹੈ। ਨਾਲ ਹੀ ਜਿਹੜੀ ਮਦਰ ਦੀ ਹੈਲਥ ਹੈ, ਕਈ ਇਸ ਤਰ੍ਹਾਂ ਦੀਆਂ ਸਾਨੂੰ ਕੁਛ ਐਬਨੋਰਮੈਲਿਟੀਜ਼ ਡਿਟੈਕਟ ਹੁੰਦੀਆਂ ਹਨ ਅਲਟਰਾਸਾਊਂਡ 'ਤੇ, ਜਿਹਦੇ ਨਾਲ mother the maternal care as well as the fetal outcome ਜਿਹੜੀ ਹੈਗੀ ਹੈ ਉਸ ਨੂੰ ਅਸੀਂ ਡਿਸਾਈਡ ਕਰ ਪਾਉਂਦੇ ਹਾਂ। ਅਤੇ ਇਹਦੇ ਵਿੱਚ ਬਹੁਤ ਜ਼ਿਆਦਾ ਐਡਵਾਂਸਿਸ ਹੁੰਦੇ ਹੈ। ਇਹ ਜਿਹੜੀ ਡਾਇਗਨੋਸਟਿਕ ਇਮੇਜਿੰਗ ਹੈ, ਇੱਕ ਇਸ ਤਰ੍ਹਾਂ ਦੀ ਮੋਡੈਲਿਟੀ ਹੈ ਕਿ ਹਰ ਸਾਲ, ਹਰ ਮਹੀਨੇ, ਹਰ ਘੜੀ ਇਹਦੇ ਵਿੱਚ ਐਡਵਾਂਸਿਸ ਹੁੰਦੇ ਹਨ। ਅਤੇ ਉਹ ਐਡਵਾਂਸਿਸ ਜਿਹੜੇ ਹੁੰਦੇ ਆ, ਉਹ ਸਾਰੇ ਜਿਹੜੇ ਐਕਸਪਰਟ ਹਨ ਉਹ ਇੱਕ ਦੂਸਰੇ ਨਾਲ ਇਸ ਤਰ੍ਹਾਂ ਦੀ ਜਿਹੜੀਆਂ ਵਰਕਸ਼ਾਪਸ ਹੈ, ਸੀ ਐਮ ਈਜ਼ ਹੈ, ਇੱਕ ਦੂਸਰੇ ਨਾਲ ਆਪਣੀ ਐਕਸਪੀਰੀਅੰਸ ਸ਼ੇਅਰ ਕਰਦੇ ਆ, ਆਪਣੇ ਕੇਸਿਸ ਸ਼ੇਅਰ ਕਰਦੇ ਆ, ਜਿਸ ਨਾਲ ਕਿ ਜਿਹੜੇ ਅਪਕਮਿੰਗ ਰੇਡੀਓਲੋਜਿਸਟ ਹੈ ਜਾਂ ਜਿਹੜੇ ਆਲਰੇਡੀ ਪ੍ਰੈਕਟਿਸਿੰਗ ਹਨ, ਉਹਨਾਂ ਨੂੰ ਵੀ ਐਡਿਡ ਇਨਫੋਰਮੇਸ਼ਨ ਐਂਡ ਇੱਕ ਇਨਸਾਈਟ ਮਿਲਦੀ ਹੈ ਸਰਟਨ ਕੇਸਿਸ ਦੇ ਵਿੱਚ ਜਿਹੜੇ ਐਕਸਪਰਟਸ ਨੇ ਦੇਖੇ ਹੁੰਦੇ ਹਨ। ਬਾਕੀ ਇਸ ਦਾ ਜਿਹੜਾ ਇੱਕ ਮੇਨ ਹੈ, ਡਾਕਟਰ ਸਾਹਿਬ ਵੀ ਤੁਹਾਨੂੰ ਦੱਸਣਗੇ, ਜੋ ਅਲਟਰਾਸਾਊਂਡ ਦਾ ਇੱਕ ਹੈ ਕਿ ਇਹਦੇ ਨਾਲ ਜੋ ਆਪਾਂ ਸੈਕਸ ਡਿਟਰਮੀਨੇਸ਼ਨ ਕਰਦੇ ਹਾਂ ਅਤੇ ਉਦੋਂ ਬਾਅਦ ਆਪਾਂ ਜੇ ਜਿਹੜਾ ਆਪਾਂ ਇੱਕ ਸਿਲੈਕਟਿਵ ਫੀਟੀਸਾਈਡ ਜਿਹਨੂੰ ਕਹਿੰਦੇ ਹਾਂ, ਕਿ ਜੇ ਉਹ ਭਰੂਣ ਫੀਮੇਲ ਹੁੰਦੀ ਹੈ ਤਾਂ ਕਈ ਜਿਹੜੇ ਗਲਤ ਅਨਸਰ ਹਨ ਉਹਦੇ ਵਿੱਚ ਉਹ ਭਰੂਣ ਹੱਤਿਆ ਕਰਦੇ ਹਨ, ਜੋ ਕਿ ਇੱਕ ਬਹੁਤ ਹੀ ਨਿੰਦਨਈ ਘਟਨਾ ਹੈ, ਮਤਲਬ ਇੱਕ ਕੰਮ ਹੈ। ਉਸ ਲਈ ਗੌਰਮੈਂਟ ਜਿਹੜੀ ਹੈਗੀ ਹੈ ਨਿਰੰਤਰ, ਸਾਡਾ ਇੱਕ P C P N D T act ਹੈ, ਉਸ ਦੀ ਅਸੀਂ ਇਨਫੋਰਸਮੈਂਟ ਕਰਦੇ ਹਾਂ। ਸਾਡੇ ਆਫੀਸਰਸ ਡਿਸਟ੍ਰਿਕਟ ਲੈਵਲ 'ਤੇ, civil surgeon madam appropriate authority ਹੁੰਦੇ ਹਨ, ਉਹਦੀ ਮੋਨੀਟਰਿੰਗ ਕਰਦੇ ਹਨ, ਚੈਕਿੰਗ ਕਰਦੇ ਹਨ।
ਬਹੁਤ ਸਾਰੇ ਜਿਹੜੇ ਅੱਛੇ ਰੇਡੀਓਲੋਜਿਸਟ ਹਨ, ਉਹ ਇਹ ਗਲਤ ਕੰਮ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਨਹੀਂ ਕਰਦੇ, ਪਰ ਫਿਰ ਵੀ ਜਿਹੜੇ ਕੁਛ ਨਾ ਕੁਛ ਜਿਹੜੇ ਰੋਂਗ ਐਲੀਮੈਂਟਸ ਹੁੰਦੇ ਹਨ, ਉਹਨਾਂ ਨੂੰ ਅਸੀਂ ਚੈੱਕ ਕਰਨ ਲਈ ਇਹ ਗੌਰਮੈਂਟ ਆਫ ਇੰਡੀਆ ਨੇ ਐਕਟ ਬਣਾਇਆ ਹੈ ਔਰ ਸਾਡੀ ਐਜ਼ ਅ ਗੌਰਮੈਂਟ ਰੈਪਰੈਜ਼ੈਂਟੇਟਿਵ ਇਹ ਡਿਊਟੀ ਹੈ ਕਿ ਅਸੀਂ ਇਸ ਨੂੰ ਇਨਫੋਰਸ ਕਰੀਏ। ਸੋ ਇਹ ਸਾਰਾ ਕੁਛ ਇੱਕ ਇੰਟਰੈਕਸ਼ਨ ਕਰਨ ਲਈ, ਇੱਕ ਨੌਲੇਜ ਸ਼ੇਅਰਿੰਗ ਲਈ ਇਹ ਮੈਂ ਜਿਹੜੀ ਪੰਜਾਬ I R I A ਹੈ ਔਰ ਐਸ ਜੀ ਆਰ ਡੀ ਦੀ ਜਿਹੜੀ ਫੈਕਲਟੀ ਹੈ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਕੋਈ ਵੀ ਇਸ ਤਰ੍ਹਾਂ ਦੀ ਵਰਕਸ਼ਾਪ, ਸੀ ਐਮ ਈ ਔਰਗਨਾਈਜ਼ ਕਰਨ ਲਈ ਬਹੁਤ ਮਿਹਨਤ ਜ ਲੱਗਦੀ ਹੈ। It requires a lot of work. So ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦੀ ਹਾਂ ਕਿ ਇਹਨਾਂ ਨੇ ਅੱਜ ਇੱਥੇ ਇਹ ਔਰਗਨਾਈਜ਼ ਕੀਤੀ ਹੈ ਔਰ ਮੈਂ ਇਹ ਵੀ thanks ਕਰਦੀ ਹਾਂ ਕਿ ਮੈਨੂੰ ਇਹਨਾਂ ਨੇ ਇਸ ਦੇ ਵਿੱਚ ਐਜ਼ ਚੀਫ ਗੈਸਟ।